ਭਾਰਤੀ ਪ੍ਰਬੰਧ ਵਿੱਚ ਦਲਿਤਾਂ ਦੀ ਸਨਮਾਨਜਨਕ ਜ਼ਿੰਦਗੀ ਅਸੰਭਵ ਹੈ। ਇਹਨਾਂ ਪ੍ਰਮੁੱਖ ਘਟਨਾਵਾਂ ਵਿੱਚ ਪਹਿਲੀ ਘਟਨਾ ਸੁਪਰੀਮਕੋਰਟ ਦੇ ਜੱਜ ਦੇ ਜੁੱਤੀ ਮਾਰਨ ਦੀ ਹੈ। ਇੱਥੇ ਜ਼ਿਕਰਯੋਗ ਹੈ ਕਿ ਪ੍ਰਮੁੱਖ ਜੱਜ ਬੀ ਆਰ ਗਵਈ ਦਲਿਤ ਹੈ। ਜਦੋਂ ਦਾ ਭਾਜਪਾ ਦਾ ਰਾਜ ਆਇਆ ਹੈ ਤਾਂ ਦਲਿਤਾਂ ਤੇ ਹਮਲੇ ਵਧੇ ਹਨ। ਧਰਮ ਅੱਗੇ ਸੁਪਰੀਮਕੋਰਟ ਦੇ ਗੋਡੇ ਟਿਕਾਉਣ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ। inqlabi sada rahh ਦੇ ਸਾਰੇ ਪਾਠਕਾਂ ਅਤੇ ਸਰੋਤਿਆਂ ਨੂੰ ਪਿਆਰ ਭਰੀ ਜੀ ਆਇਆਂ। ਸਾਥੀਓ, ਅੱਜ ਅਸੀਂ ਜਿਸ ਲੇਖ ਬਾਰੇ ਵਿਚਾਰ ਚਰਚਾ ਕਰਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਭਾਰਤੀ ਪ੍ਰਬੰਧ ਵਿੱਚ ਦਲਿਤਾਂ ਦੀ ਸਨਮਾਨਜਨਕ ਜ਼ਿੰਦਗੀ ਅਸੰਭਵ ਹੈ। ਭਾਰਤੀ ਹਾਕਮਾਂ ਤੇ ਕੁਝ ਦਲਿਤਾਂ ਨੇ, ਜਿਹੜੇ ਰਿਜ਼ਰਵੇਸ਼ਨ ਤਹਿਤ ਨੌਕਰੀਆਂ ਦਾ ਆਨੰਦ ਮਾਣਦੇ ਹਨ, ਨੇ ਇੱਕ ਭੁਲੇਖਾ ਪੈਦਾ ਕੀਤਾ ਹੋਇਆ ਸੀ ਤੇ ਸਮਾਜ ਵਿੱਚ ਇਸ ਭੁਲੇਖੇ ਦੀ ਝਲਕ ਵੀ ਦਿਸਦੀ ਹੈ ਕਿ ਇਸ ਪ੍ਰਬੰਧ ਅਧੀਨ ਜੇਕਰ ਕੋਈ ਮਿਹਨਤ ਕਰੇ ਅਤੇ ਉੱਚ ਅਹੁਦੇ ਤੇ ਪਹੁੰਚ ਜਾਵੇ ਤਾਂ ਸਨਮਾਨਜਨਕ ਜ਼ਿੰਦਗੀ ਜੀ ਸਕਦਾ ਹੈ। ਜੇਕਰ ਉਸ ਨਾਲ ਧੱਕਾ ਹੋ ਜਾਵੇ ਤਾਂ ਸੰਵਿਧਾਨ ਅੰਦਰ ਉਸ ਨੂੰ ਅਧਿਕਾਰ ਹਨ, ਉਹ ਕੋਰਟ ਵਿੱਚ ਜਾ ਸਕਦਾ ਹੈ ਤੇ ਕਾਨੂੰਨੀ ਲੜਾਈ ਲੜ ਸਕਦਾ ਹੈ ਤੇ ਆਪਣੇ ਅਧਿਕਾਰ ਪ੍ਰਾਪਤ ਕਰ ਸਕਦਾ ਹੈ। ਇਸ ਤੇ ਕਾਫੀ ਫਿਲਮਾਂ ਤੇ ਨਾਟਕ ਵੀ ਬਣੇ। ਸੋਸ਼ਲ ਮੀਡੀਆ ਤੇ ਵੀ ਦਲਿਤ ਜਥੇਬੰਦੀਆਂ ਤੇ ਬੁੱਧੀਜੀਵੀ ਕਲਿੱਪਾਂ ਚਲਾਉਂਦੇ ਨਹੀਂ ਥੱਕਦੇ। ਪਰੰਤੂ ਪਿਛਲੇ ਦਿਨੀਂ ਕੁਝ ਵਾਪਰੀਆਂ ਘਟਨਾਵਾਂ ਨੇ ਇਹ ਸਾਰਾ ਭੁਲੇਖਾ ਖਤਮ ਕਰ ਦਿੱਤਾ ਤੇ ਸਪਸ਼ਟ ਰੂਪ ਵਿੱਚ ਮੱਥੇ ਤੇ ਖੁਣ ਦਿੱਤਾ ਕਿ ਇਸ ਪ੍ਰਬੰਧ ਅਧੀਨ ਦਲਿਤਾਂ ਦੀ ਸਨਮਾਨਜਨਕ ਜ਼ਿੰਦਗੀ ਅਸੰਭਵ ਹੈ। ਇਹਨਾਂ ਪ੍ਰਮੁੱਖ ਘਟਨਾਵਾਂ ਵਿੱਚ ਪਹਿਲੀ ਘਟਨਾ ਸੁਪਰੀਮਕੋਰਟ ਦੇ ਜੱਜ ਦੇ ਜੁੱਤੀ ਮਾਰਨ ਦੀ ਹੈ। 16 ਸਤੰਬਰ ਨੂੰ ਅਪੀਲਕਰਤਾ ਰਕੇਸ਼ ਦਲਾਲ ਨੇ ਆਪਣੇ ਵਕੀਲ ਰਕੇਸ਼ ਕਿਸ਼ੋਰ ਰਾਹੀਂ ਸੁਪਰੀਮਕੋਰਟ ਵਿੱਚ ਅਪੀਲ ਕੀਤੀ ਕਿ ਖਜੁਰਾਹੋ ਦੇ ਜਵਾਰੀ ਮੰਦਰ ਵਿੱਚ ਭਗਵਾਨ ਵਿਸ਼ਨੂੰ ਦੀ ਮੂਰਤੀ ਨੂੰ ਫਿਰ ਬਣਵਾਇਆ ਜਾਵੇ। 6 ਅਕਤੂਬਰ ਨੂੰ ਇਸ ਕੇਸ ਦੀ ਸੁਣਵਾਈ ਮੁੱਖ ਜੱਜ ਬੀ ਆਰ ਗਵਈ ਤੇ ਜੱਜ ਵਿਨੋਦ ਚੰਦਰਨ ਦੀ ਬੈਂਚ ਨੇ ਕੀਤੀ। ਬੈਂਚ ਨੇ ਇਹ ਅਪੀਲ ਰੱਦ ਕਰਦੇ ਹੋਏ ਕਿਹਾ ਕਿ ਇਹ ਮਸਲਾ ਆਰਕੋਲੋਜੀ ਵਿਭਾਗ ਦਾ ਹੈ, ਇਸ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਇਹ ਨਿੱਜੀ ਪ੍ਰੋਪੇਗੰਡੇ ਵਾਲੀ ਅਪੀਲ ਹੈ। ਚੀਫ ਜਸਟਿਸ ਨੇ ਕਿਹਾ ਕਿ ਤੁਸੀਂ ਦੇਵਤਾ ਨੂੰ ਕਹੋ ਕਿ ਉਹ ਖੁਦ ਕਰ ਲਵੇ। ਤੁਸੀਂ ਕਹਿ ਰਹੇ ਹੋ ਤੁਸੀਂ ਵਿਸ਼ਨੂੰ ਭਗਤ ਹੋ ਤੇ ਤੁਸੀਂ ਪ੍ਰਾਰਥਨਾ ਕਰੋ ਤੇ ਧਿਆਨ ਲਾਓ। ਇਸ ਤੇ ਵਕੀਲ ਰਾਕੇਸ਼ ਕਿਸ਼ੋਰ ਨੇ ਗੁੱਸੇ ਵਿੱਚ ਆ ਕੇ ਮੁੱਖ ਜੱਜ ਦੇ ਜੁੱਤੀ ਵਗਾਹ ਮਾਰੀ। ਪੁਲਿਸ ਨੇ ਵਕੀਲ ਨੂੰ ਫੜ ਕੇ ਬਾਹਰ ਕਰ ਦਿੱਤਾ। ਬਾਹਰ ਆ ਕੇ ਵਕੀਲ ਨੇ ਪ੍ਰੈਸ ਸਾਹਮਣੇ ਕਿਹਾ ਕਿ ਮੈਨੂੰ ਇਸ ਤੇ ਕੋਈ ਦੁੱਖ ਨਹੀਂ, ਮੈਂ ਜੋ ਕੀਤਾ ਸਹੀ ਕੀਤਾ। ਇਹ ਸਨਾਤਨ ਦਾ ਅਪਮਾਨ ਹੈ। ਉਸ ਨੇ ਨਾਅਰਾ ਵੀ ਲਾਇਆ, "ਸਨਾਤਨ ਕਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ।"
ਜੱਜ ਖਿਲਾਫ ਸੋਸ਼ਲ ਮੀਡੀਆ ਤੇ ਹਨੇਰੀ ਆ ਗਈ। ਇਲੈਕਟ੍ਰੋਨਿਕ ਮੀਡੀਆ ਤੇ ਚੈਨਲਾਂ ਵੱਲੋਂ ਵੀ ਜੱਜ ਨੂੰ ਦੋਸ਼ੀ ਠਹਿਰਾਇਆ ਗਿਆ। ਸੋਸ਼ਲ ਮੀਡੀਆ ਤੇ ਜੱਜ ਨੂੰ ਸਬਕ ਸਿਖਾਉਣ ਦੀਆਂ ਗੱਲਾਂ ਵੀ ਕੀਤੀਆਂ ਗਈਆਂ। ਦਲਿਤਾਂ ਨੂੰ ਉਹਨਾਂ ਦੀ ਔਕਾਤ ਵਿੱਚ ਰੱਖਣ ਦੀਆਂ ਗੱਲਾਂ ਹੋਣ ਲੱਗੀਆਂ। ਸੋਨੀਆ ਗਾਂਧੀ, ਕੇਰਲਾ ਤੇ ਤਮਿਲਨਾਡੂ ਦੇ ਮੁੱਖ ਮੰਤਰੀਆਂ ਨੇ ਜੱਜ ਦੇ ਜੁੱਤੀ ਮਾਰਨ ਦੀ ਨਿੰਦਾ ਕੀਤੀ। ਪ੍ਰਧਾਨ ਮੰਤਰੀ ਨੇ ਦੇਰ ਬਾਅਦ ਇਸ ਦੀ ਨਿੰਦਾ ਕੀਤੀ। ਕਈ ਵਕੀਲਾਂ ਤੇ ਜੱਜਾਂ ਵੱਲੋਂ ਇਸ ਦੀ ਨਿੰਦਾ ਕੀਤੀ ਗਈ, ਪਰ ਨਾਲ ਹੀ ਇਹ ਵੀ ਕਿਹਾ ਗਿਆ ਕਿ ਜੱਜ ਨੂੰ ਇਉਂ ਨਹੀਂ ਕਹਿਣਾ ਚਾਹੀਦਾ ਸੀ, ਜਿਸ ਦਾ ਮਤਲਬ ਹੈ ਕਿ ਜੱਜ ਦੀ ਗਲਤੀ ਸੀ। ਉਸ ਵਕੀਲ ਉੱਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਹਾਂ, ਇਹ ਜ਼ਰੂਰ ਹੈ ਕਿ ਪੁਲਿਸ ਨੇ ਵਕੀਲ ਦੀ ਜੁੱਤੀ ਬੜੇ ਸਨਮਾਨਜਨਕ ਢੰਗ ਨਾਲ ਉਸ ਨੂੰ ਵਾਪਸ ਜ਼ਰੂਰ ਕਰ ਦਿੱਤੀ। ਉਂਝ ਕੁਝ ਲੋਕਾਂ ਵੱਲੋਂ ਵਕੀਲ ਖਿਲਾਫ FIRs ਦਰਜ ਕਰਵਾਈਆਂ ਗਈਆਂ ਹਨ। ਸੁਪਰੀਮਕੋਰਟ ਦੇ ਜੱਜਾਂ ਤੇ ਵਕੀਲਾਂ ਨੇ ਵੀ ਕੇਵਲ ਨਿੰਦਾ ਕੀਤੀ ਤੇ ਹੁਣ ਕਾਫੀ ਦੇਰ ਬਾਅਦ ਉਸ ਤੇ ਮਾਨਹਾਨੀ ਦਾ ਕੇਸ ਚਲਾਉਣ ਦਾ ਫੈਸਲਾ ਹੋਇਆ ਹੈ। ਇਸੇ ਤਰ੍ਹਾਂ ਹਰਿਆਣਾ ਵਿੱਚ ਦਲਿਤ ADGP ਪੂਰਨ ਕੁਮਾਰ ਨੇ ਆਤਮ ਹੱਤਿਆ ਕਰ ਲਈ। ਉਸ ਨੇ ਆਪਣੇ ਸੁਸਾਈਡ ਨੋਟ ਵਿੱਚ ਦੱਸਿਆ ਕਿ ਉਸ ਨੂੰ ਦਲਿਤ ਹੋਣ ਕਾਰਨ ਟਾਰਗੇਟ ਕੀਤਾ ਜਾ ਰਿਹਾ ਸੀ ਤੇ ਉਸ ਨੂੰ ਇੱਕ ਝੂਠੇ ਕੇਸ ਵਿੱਚ ਫਸਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਸੀ। ਪੱਤਰਕਾਰ ਆਦੇਸ਼ ਰਾਵਲ ਨੇ ਦੱਸਿਆ ਕਿ 1 ਅਕਤੂਬਰ ਨੂੰ ਜਦ ਪੂਰਨ ਕੁਮਾਰ ਆਪਣੇ ਨਿੱਜੀ ਸੁਰੱਖਿਆ ਕਰਮਚਾਰੀਆਂ ਨਾਲ ਕਾਰ ਵਿੱਚ ਜਾ ਰਿਹਾ ਸੀ ਤਾਂ ਉਸ ਦੇ PSO ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਕਹਿਣ ਤੇ FIR ਵੀ ਨਹੀਂ ਦਿਖਾਈ ਗਈ। ਜਦੋਂ ਪੂਰਨ ਕੁਮਾਰ ਨੇ DGP ਤੇ ਰੋਹਤਕ ਦੇ SP ਨੂੰ ਫੋਨ ਕੀਤਾ ਤਾਂ ਉਹਨਾਂ ਨੇ ਪੂਰਨ ਕੁਮਾਰ ਦਾ ਫੋਨ ਨਹੀਂ ਚੁੱਕਿਆ। ਇੰਟੈਲੀਜੈਂਸ ਡਿਪਾਰਟਮੈਂਟ ਦੇ ASI ਨੇ ਪੂਰਨ ਕੁਮਾਰ ਨੂੰ ਦੱਸਿਆ ਕਿ ਅਗਲਾ ਨੰਬਰ ਤੁਹਾਡਾ ਹੈ। ਪੂਰਨ ਕੁਮਾਰ ਨੇ ਆਪਣੇ ਖੁਦਕੁਸ਼ੀ ਨੋਟ ਵਿੱਚ 11 ਵਿਅਕਤੀਆਂ ਦੇ ਨਾਮ ਲਿਖੇ। ਪੁਲਿਸ ਨੇ ਪਹਿਲਾਂ FIR ਦਰਜ ਨਹੀਂ ਕੀਤੀ। ਜਦ ਉਸ ਦੀ ਘਰਵਾਲੀ ਅਮਨੀਤ ਪੀ ਕੁਮਾਰ, ਜਿਹੜੀ IAS ਅਫਸਰ ਹੈ, ਨੇ ਉਸ ਦਾ ਸਸਕਾਰ ਕਰਨ ਤੋਂ ਇਨਕਾਰ ਕੀਤਾ ਤਾਂ ਜਾ ਕੇ FIR ਹੋਈ। ਪਰੰਤੂ FIR ਵਿੱਚ DGP Shatrujit ਤੇ ਰੋਹਤਕ ਦੇ SP ਦਾ ਨਾਮ ਨਹੀਂ ਸੀ। ਜਦੋਂ ਦਲਿਤ ਜਥੇਬੰਦੀਆਂ ਨੇ ਗਵਰਨਰ ਨੂੰ ਮੰਗ ਪੱਤਰ ਦਿੱਤਾ ਤੇ ਮਹਾਪੰਚਾਇਤ ਬੁਲਾਈ ਗਈ ਤਾਂ ਜਾ ਕੇ FIR ਵਿੱਚ ਨਾਮ ਦਰਜ ਹੋਏ। ਮਹਾਪੰਚਾਇਤ ਨੇ 3 ਦਿਨਾਂ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਅਤੇ ਕਿਹਾ ਕਿ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। FIR ਵਿੱਚ SC/ST act ਦੀਆਂ ਧਾਰਾਵਾਂ ਵਿੱਚ ਢਿੱਲੀਆਂ ਲੱਗੀਆਂ ਹਨ, ਉਹਨਾਂ ਨੂੰ ਸਹੀ ਕਰਨ ਦੀ ਮੰਗ ਉੱਠਣ ਲੱਗੀ। ਕਾਂਗਰਸ ਨੇ ਵੀ 3 ਦਿਨਾਂ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ। ਹਰਿਆਣਾ ਸਰਕਾਰ ਆਪਣਾ 1 ਸਾਲ ਪੂਰਾ ਹੋਣ ਦੇ ਜਸ਼ਨ ਮਨਾ ਰਹੀ ਸੀ, ਉਹ ਵੀ ਰੱਦ ਕਰ ਦਿੱਤੇ।
ਪ੍ਰਧਾਨ ਮੰਤਰੀ ਦੀ ਫੇਰੀ ਵੀ ਰੱਦ ਕਰ ਦਿੱਤੀ। ਪਰੰਤੂ ਇਸੇ ਦਰਮਿਆਨ ਇੱਕ ਏਐਸਆਈ ਵੱਲੋਂ ਖੁਦਕੁਸ਼ੀ ਕਰ ਲਈ ਗਈ। ਉਸ ਨੇ ਏਡੀਜੀਪੀ ਪੂਰਨ ਕੁਮਾਰ ਦੀ ਪਤਨੀ, ਸਾਲਾ ਤੇ ਗਨਮੈਨ ਦਾ ਨਾਮ ਲਿਆ, ਜਿਸ ਨਾਲ ਇਹ ਮਾਮਲਾ ਠੰਡਾ ਪੈ ਗਿਆ। ਪਰੰਤੂ ਅਜੇ ਇਹ ਮਾਮਲਾ ਜਾਂਚ ਅਧੀਨ ਹੈ ਤੇ ਸ਼ੱਕੀ ਹੈ ਕਿ ਉਸ ਨੇ ਖੁਦਕੁਸ਼ੀ ਕਿਉਂ ਕੀਤੀ। ਪਰੰਤੂ ਇਸ ਦੇ ਬਾਵਜੂਦ ਪੂਰਨ ਕੁਮਾਰ ਦੀ ਮੌਤ, ਸਰਕਾਰ ਅਤੇ ਸਾਰੇ ਪ੍ਰਸ਼ਾਸਨ ਵੱਲੋਂ ਦੋਸ਼ੀਆਂ ਉੱਪਰ ਕਾਰਵਾਈ ਨਾ ਕਰਨਾ ਅਤੇ ਜੋ ਕਾਰਵਾਈ ਹੋਈ ਉਹ ਬਹੁਤ ਢਿੱਲੀ ਹੈ, ਜੋ ਸਪਸ਼ਟ ਰੂਪ ਵਿੱਚ ਦਲਿਤਾਂ ਨਾਲ ਹੁੰਦੇ ਵਿਤਕਰੇ ਨੂੰ ਸਪਸ਼ਟ ਕਰਦੀ ਹੈ। ਡੀਜੀਪੀ ਉੱਪਰ ਐਫਆਈਆਰ ਹੋਣ ਦੇ ਬਾਵਜੂਦ ਉਸ ਨੂੰ ਹੁਣ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਸਿਰਫ ਲੰਮੀ ਛੁੱਟੀ ਤੇ ਭੇਜਿਆ ਗਿਆ ਹੈ। ਇਹ ਘਟਨਾਵਾਂ ਪਹਿਲੀਆਂ ਨਹੀਂ ਹਨ ਤੇ ਨਾ ਹੀ ਖਤਮ ਹੋਣ ਵਾਲੀਆਂ ਹਨ। ਸੁਪਰੀਮਕੋਰਟ ਦੇ ਜੱਜ ਵਾਲੀ ਘਟਨਾ ਤੋਂ ਬਾਅਦ ਗੁਜਰਾਤ ਤੇ ਮੱਧ ਪ੍ਰਦੇਸ਼ ਵਿੱਚ ਜ਼ਿਲ੍ਹਾ ਅਦਾਲਤਾਂ ਵਿੱਚ ਜੱਜਾਂ ਦੇ ਜੁੱਤੀ ਮਾਰ ਦਿੱਤੀ ਗਈ। ਇਸ ਤੋਂ ਪਹਿਲਾਂ ਦਾ ਵਾਇਰ ਮੁਤਾਬਕ 1950 ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੇ ਚਪੜਾਸੀ ਨੇ ਉਹਨਾਂ ਦੇ ਮੂੰਹ ਤੇ ਫਾਈਲ ਮਾਰੀ ਸੀ। ਇੱਕ ਐਮਐਲਏ ਨੂੰ ਨੀਵੀਂ ਜਾਤ ਦਾ ਹੋਣ ਕਰਕੇ ਭਰੀ ਪੰਚਾਇਤ ਵਿੱਚ ਹੇਠਾਂ ਬਿਠਾਇਆ ਗਿਆ। ਸਰਪੰਚ ਨੂੰ ਦਲਿਤ ਹੋਣ ਕਰਕੇ ਝੰਡਾ ਝੁਲਾਉਣ ਨਹੀਂ ਦਿੱਤਾ ਗਿਆ। 2017 ਵਿੱਚ ਰਾਜਸਥਾਨ ਦੇ ਉਦੈਪੁਰ ਵਿੱਚ ਭੀੜ ਆਈ ਤੇ ਜ਼ਿਲ੍ਹਾ ਅਦਾਲਤ ਤੇ ਭਗਵਾਂ ਝੰਡਾ ਲਹਿਰਾ ਕੇ ਚਲੀ ਗਈ। ਕੁਝ ਦਿਨ ਪਹਿਲਾਂ ਉੱਤਰ ਪ੍ਰਦੇਸ਼ ਵਿੱਚ ਆਪਣੀ ਰਿਸ਼ਤੇਦਾਰੀ ਵਿੱਚ ਜਾਂਦਾ ਹਰੀ ਓਮ ਨੂੰ, ਜੋ ਕਿ ਦਲਿਤ ਹੈ, ਨੂੰ ਭੀੜਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਇਹ ਘਟਨਾਵਾਂ ਦੋ ਤਰ੍ਹਾਂ ਦੇ ਵਰਤਾਰਿਆਂ ਦੀ ਨਿਸ਼ਾਨਦੇਹੀ ਕਰਦੀਆਂ ਹਨ। ਪਹਿਲਾ, ਦਲਿਤਾਂ ਨਾਲ ਹੁੰਦੇ ਅੱਤਿਆਚਾਰਾਂ ਦੇ ਵਰਤਾਰੇ ਦੀ, ਉਹ ਚਾਹੇ ਕਿਸੇ ਵੀ ਅਹੁਦੇ ਤੇ ਹੋਣ, ਅਤੇ ਦੂਸਰਾ ਆਰਐਸਐਸ ਭਾਜਪਾ ਵੱਲੋਂ ਕੋਰਟ ਨੂੰ ਟਿਕਾਣੇ ਸਿਰ ਲਿਆਉਣ ਦੀ। ਭਾਰਤ ਜਿੱਥੇ ਅਰਧ ਜਗੀਰੂ ਤੇ ਅਰਧ ਬਸਤੀਵਾਦੀ ਪ੍ਰਬੰਧ ਅਧੀਨ ਹੈ, ਉੱਥੇ ਉੱਚ ਜਾਤੀ ਇੱਥੇ ਭਾਰੂ ਧਿਰ ਹੈ। ਜਗੀਰਦਾਰੀ ਉੱਚ ਜਾਤੀ ਦੀ ਪ੍ਰਤੀਨਿਧ ਹੈ। ਵਪਾਰ ਦੇ ਵੱਡੇ ਹਿੱਸੇ ਤੇ ਵੀ ਉੱਚ ਜਾਤੀ ਭਾਰੂ ਹੈ। ਭਾਰਤੀ ਸੰਵਿਧਾਨ ਬਣਨ ਤੋਂ ਪਹਿਲਾਂ ਡਾਕਟਰ ਭੀਮ ਰਾਓ ਅੰਬੇਡਕਰ ਨੇ ਦਲਿਤਾਂ ਲਈ ਦੂਹਰੀ ਵੋਟ ਪ੍ਰਣਾਲੀ ਦੀ ਮੰਗ ਕੀਤੀ ਸੀ, ਪਰੰਤੂ ਗਾਂਧੀ ਵੱਲੋਂ ਅੰਮ੍ਰਿਤਸਰ ਵਿੱਚ ਮਰਨ ਵਰਤ ਰੱਖਣ ਤੋਂ ਬਾਅਦ ਉਹ ਪਿੱਛੇ ਹਟ ਗਏ ਤੇ ਅਸੈਂਬਲੀ ਵਿੱਚ ਰਾਖਵੀਆਂ 71 ਸੀਟਾਂ ਤੋਂ ਵਧਾ ਕੇ 148 ਸੀਟਾਂ ਕਰਨ ਤੇ ਸਹਿਮਤੀ ਜਤਾਈ। ਭਾਰਤੀ ਸੰਵਿਧਾਨ ਬਣਨ ਵੇਲੇ ਦੋ ਪ੍ਰਮੁੱਖ ਮੰਗਾਂ, ਅਸੈਂਬਲੀ ਤੇ ਨੌਕਰੀਆਂ ਵਿੱਚ ਰਾਖਵਾਂਕਰਨ ਥੋੜ੍ਹੇ ਵਾਧੇ ਨਾਲ ਉਸੇ ਤਰ੍ਹਾਂ ਜਾਰੀ ਰਿਹਾ, ਪਰੰਤੂ ਤਿੰਨ ਪ੍ਰਮੁੱਖ ਮੰਗਾਂ ਰੱਦ ਕਰ ਦਿੱਤੀਆਂ ਗਈਆਂ, ਜਿਨ੍ਹਾਂ ਵਿੱਚ ਦਲਿਤਾਂ ਲਈ ਦੋਹਰੀ ਵੋਟ ਪ੍ਰਣਾਲੀ, ਜ਼ਮੀਨ ਦੇ ਰਾਸ਼ਟਰੀਕਰਨ ਦੀ ਮੰਗ ਅਤੇ ਦਲਿਤਾਂ ਲਈ ਧਰਮ ਦੀ ਤਬਦੀਲੀ ਦੀ ਆਜ਼ਾਦੀ ਦਾ ਪੂਰਨ ਅਧਿਕਾਰ ਸੀ।
ਕਾਂਗਰਸ ਦੋਹਰੀ ਵੋਟ ਤੋਂ ਪਹਿਲਾਂ ਹੀ ਸਹਿਮਤ ਨਹੀਂ ਸੀ। ਭਾਰਤੀ ਜਗੀਰਦਾਰੀ ਇਸ ਪ੍ਰਬੰਧ ਦਾ ਹਿੱਸਾ ਹੋਣ ਕਰਕੇ ਜ਼ਮੀਨ ਦੇ ਰਾਸ਼ਟਰੀਕਰਨ ਦੀ ਮੰਗ ਵੀ ਰੱਦ ਕਰ ਦਿੱਤੀ। ਤੀਸਰੀ ਮੰਗ ਸੰਵਿਧਾਨ ਘੜਨੀ ਸਭਾ ਨੇ ਇਹ ਕਹਿ ਕੇ ਰੱਦ ਕਰ ਦਿੱਤੀ ਕਿ ਇਸ ਨਾਲ ਦੇਸ਼ ਵਿੱਚ ਅਸਥਿਰਤਾ ਫੈਲ ਜਾਵੇਗੀ। ਡਾਕਟਰ ਅੰਬੇਡਕਰ ਚਾਹੁੰਦਾ ਸੀ ਕਿ ਦਲਿਤ ਕੋਈ ਵੀ ਧਰਮ ਅਪਣਾਉਣ, ਪਰ ਉਹਨਾਂ ਦਾ ਰਾਖਵਾਂਕਰਨ ਰਹਿਣਾ ਚਾਹੀਦਾ ਹੈ। ਪਰੰਤੂ ਇਸ ਮੰਗ ਨੂੰ ਨਾ ਮੰਨ ਕੇ ਆਰਟੀਕਲ 25 ਤਹਿਤ ਬਾਅਦ ਵਿੱਚ ਸਿੱਖ, ਬੋਧੀ ਤੇ ਜੈਨ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਮੰਨ ਲਿਆ ਗਿਆ ਕਿ ਜੇਕਰ ਕੋਈ ਬੋਧੀ, ਜੈਨੀ ਤੇ ਸਿੱਖ ਬਣਦਾ ਹੈ ਤਾਂ ਉਸ ਦੀ ਰਿਜ਼ਰਵੇਸ਼ਨ ਜਾਰੀ ਰਹੇਗੀ ਤੇ ਉਹ ਹਿੰਦੂ ਰਹੇਗਾ। ਮੌਜੂਦਾ ਸਮੇਂ ਵਿੱਚ ਦੋ ਤਰ੍ਹਾਂ ਦੀ ਮਿਲਦੀ ਰਿਜ਼ਰਵੇਸ਼ਨ ਵਿੱਚੋਂ ਜਿਹੜੀ ਚੋਣ ਪ੍ਰਤੀਨਿਧਾਂ ਦੀ ਰਿਜ਼ਰਵੇਸ਼ਨ ਹੈ, ਉਹ ਮੁੱਖ ਰੂਪ ਵਿੱਚ ਡਮੀ ਹੈ। ਜੇਕਰ ਕੋਈ ਦਲਿਤ ਚੋਣ ਲੜਦਾ ਹੈ ਤਾਂ ਉਹ ਅਸਲ ਵਿੱਚ ਅਗਵਾਈ ਨਹੀਂ ਕਰਦਾ। ਉਸ ਦੀ ਸ਼ਕਤੀ ਨੂੰ ਉੱਚ ਜਾਤੀ ਅਮੀਰ ਲੋਕ ਵਰਤਦੇ ਹਨ, ਜਿਵੇਂ ਪਿੰਡਾਂ ਵਿੱਚ ਪੰਚਾਇਤੀ ਜ਼ਮੀਨ ਦੀਆਂ ਬੋਲੀਆਂ ਦਰਮਿਆਨ ਹੁੰਦਾ ਹੈ। ਨੌਕਰੀਆਂ ਵਿੱਚ ਰਿਜ਼ਰਵੇਸ਼ਨ ਵਿੱਚ ਵੀ ਚਾਹੇ ਇਹੀ ਕੁਝ ਹੈ, ਪਰੰਤੂ ਉੱਚ ਅਹੁਦਿਆਂ ਤੇ ਜਾ ਕੇ ਜੇਕਰ ਕੋਈ ਆਪਣੀ ਇੱਛਾ ਸ਼ਕਤੀ ਨਾਲ ਉੱਚ ਜਾਤੀ ਤੋਂ ਉਲਟ ਫੈਸਲੇ ਲੈਣ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਬਰਾਬਰ ਸਮਝਣ ਲੱਗਦਾ ਹੈ, ਤਾਂ ਉਸ ਨੂੰ ਸਬਕ ਸਿਖਾਇਆ ਜਾਂਦਾ ਹੈ, ਚਾਹੇ ਉਹ ਸੁਪਰੀਮਕੋਰਟ ਦਾ ਜੱਜ ਹੋਵੇ, ਚਾਹੇ ਉਹ ਪੂਰਨ ਕੁਮਾਰ ਵਾਂਗ IPS ਅਧਿਕਾਰੀ ਹੋਵੇ ਜਾਂ ਕੁਝ ਹੋਰ, ਕਿਉਂਕਿ ਸੁਪਰੀਮੇਸੀ ਉੱਚੀ ਜਾਤੀ ਦੀ ਹੀ ਹੈ। ਜੇਕਰ ਤੁਸੀਂ ਦਲਿਤ ਰਾਸ਼ਟਰਪਤੀ ਵਾਂਗ ਪ੍ਰਧਾਨ ਮੰਤਰੀ ਮੂਹਰੇ ਹੱਥ ਜੋੜ ਕੇ ਖੜ੍ਹਦੇ ਹੋ ਤਾਂ ਉਹਨਾਂ ਨੂੰ ਔਖੇ ਸੌਖੇ ਸਵੀਕਾਰ ਹੋ ਸਕਦਾ, ਪਰੰਤੂ ਜੇਕਰ ਮੁੱਖ ਜੱਜ ਵਾਂਗ ਟਿੱਪਣੀ ਕਰਦੇ ਹੋ ਤਾਂ ਜੁੱਤੀ ਤੁਹਾਡਾ ਇੰਤਜ਼ਾਰ ਕਰੇਗੀ। ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਮੁੱਖ ਜੱਜ ਤੇ ਮਾਰੀ ਜੁੱਤੀ ਦੀ ਨਾ ਤਾਂ ਨਿਖੇਧੀ ਕੀਤੀ ਗਈ ਅਤੇ ਨਾ ਹੀ ਜੁੱਤੀ ਮਾਰਨ ਵਾਲੇ ਖਿਲਾਫ ਕੋਈ ਕਾਰਵਾਈ ਕੀਤੀ ਗਈ। ਅਮਿਤ ਸ਼ਾਹ ਦੀ ਚੁੱਪੀ ਦਾ ਮਤਲਬ ਸਪਸ਼ਟ ਸੀ ਕਿ ਜੋ ਹੋਇਆ ਠੀਕ ਹੋਇਆ। ਪ੍ਰਧਾਨ ਮੰਤਰੀ ਦੀ ਨਿਖੇਧੀ ਵੀ ਰਸਮੀ ਸੀ। ਸਵਾਲ ਇਹ ਹੈ ਕਿ ਜੇਕਰ ਸੁਪਰੀਮਕੋਰਟ ਦੇ ਜੱਜ ਨਾਲ ਇਹ ਹੁੰਦਾ ਹੈ ਤਾਂ ਆਮ ਦਲਿਤ ਦਾ ਕੀ ਬਣਦਾ ਹੈ? ਇਸ ਦੇਸ਼ ਅੰਦਰ ਇਹ ਤੁਹਾਡੇ ਸਾਹਮਣੇ ਹੈ। ਸੋਸ਼ਲ ਮੀਡੀਆ ਤੇ ਮੁੱਖ ਜੱਜ ਖਿਲਾਫ ਪ੍ਰਚਾਰ ਤੇ ਪੂਰਨ ਕੁਮਾਰ ਦੀ ਵਿਰੋਧਤਾ ਜਿਵੇਂ ਹੋਈ, ਉਹ ਦਲਿਤਾਂ ਨੂੰ ਇਸ ਪ੍ਰਬੰਧ ਵਿੱਚ ਆਪਣਾ ਟਿਕਾਣਾ ਦੱਸਦੀ ਹੈ। ਸੁਪਰੀਮਕੋਰਟ ਤੇ ਹਮਲਾ ਜਿੱਥੇ ਸੰਸਥਾ ਤੇ ਹਮਲਾ ਹੈ, ਉੱਥੇ ਜਾਤੀ ਹਮਲਾ ਵੀ ਹੈ। YouTube channel ਦਾ ਵਾਇਰ ਤੇ ਸੁਪਰੀਮਕੋਰਟ ਦੇ ਦੋ ਸਾਬਕਾ ਜੱਜਾਂ ਨੇ ਕਿਹਾ ਕਿ ਇਹ ਘਟਨਾ ਰਾਹੀਂ ਜੋ ਮਾਹੌਲ ਸਿਰਜਿਆ ਜਾ ਰਿਹਾ ਹੈ, ਉਹ ਇਹ ਦੱਸਦਾ ਹੈ ਜੋ ਹੋਇਆ ਬਹੁਤ ਘੱਟ ਹੋਇਆ, ਇਸ ਤੋਂ ਵੱਧ ਹੋਣਾ ਚਾਹੀਦਾ ਸੀ। ਦੂਸਰਾ, ਦਲਿਤਾਂ ਨੂੰ ਆਪਣੇ ਸਥਾਨ ਤੇ ਰਹਿਣਾ ਚਾਹੀਦਾ ਹੈ। ਸੋਲਿਸਿਟਰ ਜਨਰਲ ਨੇ ਵੀ ਕਿਹਾ ਹੈ ਕਿ ਜਿਸ ਢੰਗ ਦਾ ਵਾਤਾਵਰਣ ਸਿਰਜਿਆ ਜਾ ਰਿਹਾ ਹੈ, ਇਸ ਘਟਨਾ ਨੂੰ ਸਹੀ ਠਹਿਰਾਇਆ ਜਾ ਰਿਹਾ ਹੈ। ਇਹ ਚਿੰਤਾਜਨਕ ਹੈ ਤੇ ਇਹ ਸੰਸਥਾ ਦੀ ਅਖੰਡਤਾ ਦਾ ਮਸਲਾ ਹੈ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਵਿੱਚ ਕਿਹਾ ਗਿਆ ਕਿ ਇਹ ਵਕੀਲ ਤੇ ਭਾਜਪਾ ਆਰਐਸਐਸ ਦੇ ਆਗੂ ਜੱਜ ਤੋਂ ਦੁਖੀ ਸਨ, ਕਿਉਂਕਿ ਇਸ ਨੇ ਮਾਰੀਸ਼ਸ ਵਿੱਚ ਬੋਲਦੇ ਕਿਹਾ ਕਿ ਭਾਰਤ ਵਿੱਚ ਕਾਨੂੰਨ ਰਾਜ ਚੱਲਦਾ ਹੈ, ਨਾ ਕਿ ਬੁਲਡੋਜ਼ਰ ਰਾਜ। ਜਦੋਂ ਮੁੱਖ ਜੱਜ ਨੇ ਸਹੁੰ ਖਾਧੀ ਸੀ ਤਾਂ ਉਸ ਵੇਲੇ ਵੀ ਜੈ ਭੀਮ ਕਿਹਾ, ਜਿਹੜਾ ਇਹਨਾਂ ਨੂੰ ਚੁੱਭਦਾ ਸੀ। ਜਦੋਂ ਦਾ ਭਾਜਪਾ ਦਾ ਰਾਜ ਆਇਆ ਹੈ ਤਾਂ ਦਲਿਤਾਂ ਤੇ ਹਮਲੇ ਵਧੇ ਹਨ। ਹੇਟ ਸਪੀਚ ਦੀਆਂ ਘਟਨਾਵਾਂ ਵਿੱਚ 123% ਵਾਧਾ ਹੋਇਆ ਹੈ। ਭਾਜਪਾ ਉਹ ਮਨੂਵਾਦੀ ਮਾਨਸਿਕਤਾ ਨਾਲ ਚੱਲ ਰਹੀ ਹੈ। ਭਾਰਤੀ ਪ੍ਰਬੰਧ ਵਿੱਚ ਪਿਛਲੇ ਸੰਘਰਸ਼ ਰਾਹੀਂ ਮਿਲੀਆਂ ਸਹੂਲਤਾਂ ਨੂੰ ਉਹ ਖਤਮ ਕਰਕੇ ਦਲਿਤਾਂ ਨੂੰ ਉਹੀ ਪੁਰਾਣੇ ਸਥਾਨ ਤੇ ਲਿਆਉਣਾ ਚਾਹੁੰਦੀ ਹੈ। ਦੂਸਰਾ, ਆਰਐਸਐਸ ਭਾਜਪਾ ਦੇ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਵਿੱਚ ਇਸ ਸਮੇਂ ਅੜਿੱਕਾ ਚੋਣਾਂ, ਸੁਪਰੀਮਕੋਰਟ ਤੇ ਭਾਰਤ ਦਾ ਬਹੁ ਭਿੰਨਤਾ ਸਰੂਪ ਬਣਿਆ ਹੋਇਆ ਹੈ। ਚੋਣ ਪ੍ਰਬੰਧ ਵਿੱਚ ਭਾਜਪਾ ਵੱਲੋਂ ਲਗਾਤਾਰ ਤਬਦੀਲੀ ਦੇ ਯਤਨ ਹਨ, ਚਾਹੇ ਉਹ ਅਜੇ ਪੂਰੇ ਪੂਰ ਨਹੀਂ ਚੜ੍ਹੇ। ਸੁਪਰੀਮਕੋਰਟ ਨੂੰ ਆਪਣੇ ਅਧੀਨ ਲਿਆਉਣ ਦੇ ਯਤਨ ਚਾਰ ਜੱਜਾਂ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਵੇਲੇ ਤੋਂ ਹੀ ਜਾਰੀ ਹਨ। ਕਦੇ ਉਹ ਕੋਲੀਜੀਅਮ ਨੂੰ ਬਦਲ ਤਬਦੀਲ ਕਰਨ ਦਾ ਯਤਨ ਵਜੋਂ ਹੋਣ, ਕਦੇ ਅੰਦਰੋਂ ਅੰਦਰ ਜੱਜਾਂ ਨੂੰ ਆਪਣੇ ਹੱਕ ਵਿੱਚ ਭੁਗਤਾਉਣ ਦੇ ਯਤਨ ਹੋਣ। ਫੈਸਲਿਆਂ ਵਿੱਚ ਭੁਗਤਾਉਣ ਵਿੱਚ ਤਾਂ ਉਹ ਸਫਲਤਾ ਹਾਸਲ ਕਰ ਰਹੀ ਹੈ, ਪਰੰਤੂ ਸਾਰਾ ਪ੍ਰਬੰਧ ਅਜੇ ਉਸ ਦੇ ਹੱਥ ਨਹੀਂ ਆਇਆ। ਇਸ ਲਈ ਉਹ ਸੁਪਰੀਮਕੋਰਟ ਦੀ ਸਰਵ ਉੱਚਤਾ ਨੂੰ ਹੀ ਕਮਜ਼ੋਰ ਕਰਨ ਦੇ ਰਾਹ ਪਈ ਲੱਗਦੀ ਹੈ। ਇਹ ਵਰਤਾਰਾ ਜੱਜਾਂ ਨੂੰ ਡਰਾਉਣ ਵਾਲਾ ਹੈ। ਸੁਪਰੀਮਕੋਰਟ ਦੇ ਜੱਜ ਦੇ ਹੱਕ ਵਿੱਚ ਖੜ੍ਹਨ ਦੀ ਥਾਂ ਭੀੜ ਨੂੰ ਭੜਕਾਇਆ ਜਾ ਰਿਹਾ ਹੈ। ਧਰਮ ਅੱਗੇ ਸੁਪਰੀਮਕੋਰਟ ਦੇ ਗੋਡੇ ਟਿਕਾਉਣ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ। ਜੇਕਰ ਭੀੜ ਜ਼ਿਲ੍ਹਾ ਅਦਾਲਤ 'ਤੇ ਭਗਵਾਂ ਝੰਡਾ ਲਹਿਰਾ ਸਕਦੀ ਹੈ ਤਾਂ ਉਹ ਉਸ 'ਤੇ ਕਾਰਵਾਈ ਨਹੀਂ ਹੁੰਦੀ, ਤਾਂ ਫਿਰ ਉਸ ਦੇ ਜੱਜ ਭਗਵੇਂ ਖਿਲਾਫ ਕਿਵੇਂ ਫੈਸਲਾ ਦੇਣਗੇ? ਇਸ ਘਟਨਾ ਵਿੱਚ ਵੀ ਬਹੁਤੇ ਜੱਜ ਬੋਲੇ ਹੀ ਨਹੀਂ। ਉਹਨਾਂ ਕਿਹਾ ਕਿ ਜੇਕਰ ਮੁੱਖ ਜੱਜ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦਾ ਤਾਂ ਸਾਡਾ ਬੋਲਣ ਦਾ ਕੋਈ ਮਤਲਬ ਨਹੀਂ। ਪਰ ਮੁੱਖ ਜੱਜ ਕੀ ਆਪ ਕਹੇ ਕਿ ਮੇਰੇ ਨਾਲ ਧੱਕਾ ਹੋਇਆ ਹੈ? ਉਹ ਜਿਸ ਪੋਸਟ ਤੇ ਹੈ, ਕੀ ਉਸ ਤੋਂ ਉੱਚੀ ਸੁਪਰੀਮਕੋਰਟ ਵਿੱਚ ਕੋਈ ਹੋਰ ਉੱਚਾ ਅਹੁਦਾ ਬਚਦਾ ਹੈ? ਹੁਣ ਵਕੀਲ ਤੇ ਮਾਨਹਾਨੀ ਦਾ ਕੇਸ ਚਲਾਉਣ ਦਾ ਫੈਸਲਾ ਹੋਇਆ ਹੈ, ਪਰੰਤੂ ਉਹ ਬਹੁਤ ਦੇਰ ਬਾਅਦ ਹੋਇਆ ਫੈਸਲਾ ਹੈ ਅਤੇ ਕੁਝ ਜੱਜਾਂ ਤੇ ਪ੍ਰਮੁੱਖ ਵਕੀਲਾਂ ਨੇ ਨਿਖੇਧੀ ਕੀਤੀ ਹੈ, ਪਰੰਤੂ ਨਾਲ ਹੀ ਕਿਹਾ ਹੈ ਕਿ ਮੁੱਖ ਜੱਜ ਨੂੰ ਇਹ ਨਹੀਂ ਕਹਿਣਾ ਚਾਹੀਦਾ ਸੀ। ਕਪਿਲ ਸਿੱਬਲ ਮੁਤਾਬਕ ਇਹ ਡਰਿਆਂ ਹੋਇਆਂ ਦੀ ਨਿਸ਼ਾਨੀ ਹੈ। ਦੇਸ਼ ਵਿੱਚ ਜੋ ਮਾਹੌਲ ਬਣਾਇਆ ਜਾ ਰਿਹਾ ਹੈ ਕਿ ਕੋਈ ਮੁੱਖ ਜੱਜ ਦੇ ਹੱਕ ਵਿੱਚ ਬੋਲਣ ਲਈ ਤਿਆਰ ਨਹੀਂ। ਉਹਨਾਂ ਨੂੰ ਲੱਗਦਾ ਹੈ ਕਿ ਭੀੜ ਉਹਨਾਂ ਤੇ ਹਮਲਾ ਕਰ ਸਕਦੀ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਫਸਾਇਆ ਜਾ ਸਕਦਾ ਹੈ। ਜੇਕਰ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਆਰਐਸਐਸ ਭਾਜਪਾ ਸੁਪਰੀਮਕੋਰਟ ਤੇ ਕਬਜ਼ਾ ਕਰਨ ਵਿੱਚ ਸਫਲ ਹੋ ਸਕਦੀ ਹੈ।
ਇਹਨਾਂ ਦੋਹਾਂ ਵਰਤਾਰਿਆਂ ਖਿਲਾਫ ਸੰਘਰਸ਼ ਕਰਨ ਦੀ ਲੋੜ ਬਣਦੀ ਹੈ। ਪਰ ਇੱਕ ਗੱਲ ਸਪਸ਼ਟ ਹੋਣੀ ਚਾਹੀਦੀ ਹੈ ਕਿ ਮੌਜੂਦਾ ਭਾਰਤੀ ਪ੍ਰਬੰਧ ਅੰਦਰ ਦਲਿਤ ਚਾਹੇ ਕਿੰਨੇ ਵੀ ਉੱਚੇ ਅਹੁਦੇ ਤੇ ਚਲਿਆ ਜਾਵੇ, ਉਸ ਨੂੰ ਬਣਦਾ ਮਾਣ ਸਨਮਾਨ ਨਹੀਂ ਮਿਲ ਸਕਦਾ। ਸਨਮਾਨ ਦੀ ਥਾਂ ਪੂਰਨ ਕੁਮਾਰ ਵਾਂਗੂ ਉਸ ਦੇ ਹਿੱਸੇ ਖੁਦਕੁਸ਼ੀ ਜਾਂ ਫਿਰ ਜੱਜ ਵਾਂਗ ਜੁੱਤੀ ਆ ਸਕਦੀ ਹੈ। ਇਹ ਮਾਣ ਸਨਮਾਨ ਬਰਾਬਰਤਾ ਦੇ ਪ੍ਰਬੰਧ ਦੇ ਉਸਰਨ ਨਾਲ ਹੀ ਸੰਭਵ ਹੈ। ਕੇਵਲ ਰਾਜਨੀਤਿਕ ਪ੍ਰਬੰਧ ਵਿੱਚ ਤੇ ਨੌਕਰੀਆਂ ਵਿੱਚ ਰਿਜ਼ਰਵੇਸ਼ਨ ਨਾਲ ਬਰਾਬਰਤਾ ਨਹੀਂ ਆ ਸਕਦੀ। ਸਾਨੂੰ ਸਾਰਾ ਰਾਜਨੀਤਿਕ, ਆਰਥਿਕ ਤੇ ਸਮਾਜਿਕ ਪ੍ਰਬੰਧ ਬਦਲਣਾ ਪੈਣਾ ਹੈ, ਜਿਹੜਾ ਸੰਘਰਸ਼ ਦੇ ਰਾਹ ਪੈ ਕੇ ਹੀ ਹੋਣਾ ਹੈ। ਚੋਣਾਂ ਨਾਲ ਕੇਵਲ ਡੰਮੀ ਦਲਿਤ ਹੀ ਅੱਗੇ ਆ ਸਕਦੇ ਹਨ। ਮੌਜੂਦਾ ਸਮੇਂ ਵਿੱਚ RSS Bhajpa ਦੇ ਫਾਸ਼ੀਵਾਦੀ ਹੱਲੇ ਨੂੰ ਵੀ ਮੂੰਹ ਤੋੜਵਾਂ ਜਵਾਬ ਦੇਣਾ ਬਣਦਾ ਹੈ। ਸਾਨੂੰ ਮੁੱਖ ਜੱਜ ਤੇ ਜੁੱਤੀ ਮਾਰਨ ਦਾ ਵਿਰੋਧ ਕਰਨਾ ਚਾਹੀਦਾ ਹੈ ਅਤੇ ਪੂਰਨ ਕੁਮਾਰ ਨੂੰ ਇਨਸਾਫ ਦਿਵਾਉਣ ਦੇ ਯਤਨ ਵੀ ਕਰਨੇ ਚਾਹੀਦੇ ਹਨ। ਬਹੁਤ ਬਹੁਤ ਧੰਨਵਾਦ ਸਾਥੀਓ।